ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਸੀਰੀਅਲ ਕਿਲਰ ਦੀ ਸਟੋਰੀ ਲੈ ਕੇ ਆਏ ਹਾਂ। ਇਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰ ਦਿਓ। ਜੇਕਰ ਤੁਸੀਂ ਸਾਡੀ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ। ਚੈਨਲ ਨਿਊ ਹੋਣ ਕਰਕੇ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਬਹੁਤ ਜ਼ਰੂਰਤ ਹੈ ਤੇ ਸਾਡੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਅੱਜ ਆਪਾਂ ਗੱਲ ਕਰ ਰਹੇ ਹਾਂ ਇੱਕ ਇਹੋ ਜਿਹੇ ਸੀਰੀਅਲ ਕਿਲਰ ਦੀ ਜੋ ਜਿੱਥੇ ਕਤਲ ਕਰਦਾ ਹੁੰਦਾ ਸੀ, ਉੱਥੇ ਹੀ ਬੈਠ ਕੇ ਰੋਟੀ ਖਾਂਦਾ ਹੁੰਦਾ ਸੀ। ਇਹਨੇ ਕਾਫੀ ਟਾਈਮ ਤੋਂ ਪੁਲਿਸ ਦੇ ਨੱਕ ਵਿੱਚ ਦਮ ਕਰਕੇ ਰੱਖਿਆ ਹੋਇਆ ਸੀ। ਇਹ ਸੀਰੀਅਲ ਕਿਲਰ ਕੱਲਾ ਕਤਲ ਹੀ ਨਹੀਂ ਕਰਦਾ ਸੀ, ਬਲਕਿ ਪੁਲਿਸ ਨੂੰ ਚੈਲੰਜ ਵੀ ਕਰਦਾ ਸੀ, ਜੇਕਰ ਤੁਸੀਂ ਮੈਨੂੰ ਫੜ ਸਕਦੇ ਜੋ ਤੇ ਫੜ ਲਓ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Chandrakanth shah ਦੀ, ਜੋ ਬਿਹਾਰ ਤੋਂ ਦਿੱਲੀ ਤੱਕ ਬਹੁਤ ਲੋਕਾਂ ਵਾਂਗੂ ਕੰਮ ਕਰਨ ਦੀ ਤਲਾਸ਼ ਵਿੱਚ ਆਇਆ ਹੋਇਆ ਸੀ। ਆਖਰ ਹੋਇਆ ਤੇ ਹੋਇਆ ਕੀ? ਬਿਹਾਰ ਦੇ ਇੱਕ ਛੋਟੇ ਜਿਹੇ ਪਿੰਡ ਦਾ ਰਹਿਣ ਵਾਲਾ ਇੱਕ ਬੰਦਾ ਜੋ ਕਿ ਦਿੱਲੀ ਵਿੱਚ ਕੰਮ ਦੀ ਤਲਾਸ਼ ਵਿੱਚ ਆਇਆ ਸੀ, ਉਹ ਸੀਰੀਅਲ ਸੀਰੀਅਲ ਕਿਲਰ ਕਿਵੇਂ ਬਣ ਗਿਆ? ਇਹ ਕਹਾਣੀ ਹੈ Chandrakanth shah ਦੀ, ਜੋ ਕਿ ਮਾਮੂਲੀ ਦਿਹਾੜੀ ਮਜ਼ਦੂਰ ਤੋਂ ਦਿੱਲੀ ਦੇ ਸਭ ਤੋਂ ਫੇਮਸ ਕਿਲਰਾਂ ਵਿੱਚੋਂ ਇੱਕ ਬਣ ਗਿਆ। ਇਹ ਕਹਾਣੀ ਹੈ ਤਿਹਾੜ ਜੇਲ੍ਹ ਦੀ। ਨੌ ਫੰਕਸ਼ਨਲ ਪ੍ਰਿਜ਼ਨਸ ਵਾਲੀ ਤਿਹਾੜ ਜੇਲ੍ਹ ਚਾਰ ਸੌ ਕਿੱਲਿਆਂ ਤੋਂ ਵੀ ਜ਼ਿਆਦਾ ਏਰੀਆ ਵਿੱਚ ਫੈਲੀ ਹੋਈ ਆ। ਇਸ ਜੇਲ੍ਹ ਨੂੰ Department of Delhi Prisons and Government of Delhi control ਕਰਦੇ ਨੇ। ਇਹ ਕੰਪਲੈਕਸ ਜਨਕਪੁਰੀ ਵਿੱਚ ਆ ਤੇ ਇਹ ਤਿਹਾੜ ਪਿੰਡ ਤੋਂ ਲਗਭਗ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ। ਕਈ ਸਾਰੇ ਗਾਰਡਸ ਇੱਥੇ ਤਿਹਾੜ ਜੇਲ੍ਹ ਵਿੱਚ ਚੌਵੀ ਘੰਟੇ ਪ੍ਰਿਜ਼ਨਸ ਦੀ ਸੇਫਟੀ ਲਈ ਐਕਟਿਵ ਰਹਿੰਦੇ ਨੇ। ਤਿਹਾੜ ਜੇਲ੍ਹ ਦੀ ਇੰਨੀ ਵੱਡੀ ਡਿਸਕ੍ਰਿਪਸ਼ਨ ਬਾਰੇ ਸੁਣ ਕੇ ਤੁਹਾਨੂੰ ਇਹ ਲੱਗਦਾ ਪਿਆ ਹੋਊਗਾ ਕਿ ਕੋਈ ਵੀ ਇਨਸਾਨ ਤਿਹਾੜ ਜੇਲ੍ਹ ਦੀ ਆਸ-ਪਾਸ ਕਿ ਕੋਈ ਵੀ ਕ੍ਰਾਈਮ ਕਰਨ ਬਾਰੇ ਸੋਚ ਵੀ ਨਹੀਂ ਸਕਦਾ ਕਿ ਇਹ ਕਿੰਨੀ ਖਤਰਨਾਕ ਜੇਲ੍ਹ ਆ। ਪਰ ਇੱਥੇ ਤੁਸੀਂ ਪੂਰੇ ਤਰੀਕੇ ਤੋਂ ਗਲਤ ਹੋ। ਨਵੰਬਰ ਦੋ ਹਜ਼ਾਰ ਤਿੰਨ ਦਾ ਉਹ ਟਾਈਮ, ਤਿਹਾੜ ਜੇਲ੍ਹ ਵਿੱਚ ਕੰਮ ਕਰਨ ਵਾਲੇ ਪੁਲਿਸ ਵਾਲਿਆਂ ਨੂੰ ਉਹ ਟਾਈਮ ਬੜੀ ਚੰਗੀ ਤਰ੍ਹਾਂ ਯਾਦ ਰਹਿਣ ਵਾਲਾ ਹੈ। ਉਹਨਾਂ ਨੂੰ ਉਸ ਦਿਨ ਗੇਟ ਦੇ ਇੱਕ ਨੰਬਰ ਦੇ ਬਾਹਰ ਪਲਾਸਟਿਕ ਵਿੱਚ ਲਪੇਟੀ ਹੋਈ ਇੱਕ ਬਹੁਤ ਬੁਰੀ ਤਰ੍ਹਾਂ ਲਾਸ਼ ਮਿਲੀ। ਲਾਸ਼ ਦੇ ਨਾਲ-ਨਾਲ ਖੂਨੀ ਨੇ ਪੁਲਿਸ ਵਾਲਿਆਂ ਵਾਸਤੇ ਇੱਕ ਚਿੱਠੀ ਵੀ ਲਿਖੀ ਹੋਈ ਸੀ, ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਸੀ, ਮੈਂ ਦਿੱਲੀ ਪੁਲਿਸ ਵਾਸਤੇ ਅੱਗੇ ਵੀ ਇੱਦਾਂ ਦੇ ਵਧੀਆ-ਵਧੀਆ ਗਿਫਟ ਭੇਜਦਾ ਰਹੂੰ। ਕਹਿੰਦਾ, ਮੈਨੂੰ ਦਿੱਲੀ ਪੁਲਿਸ ਤੋਂ ਡਰ ਨਹੀਂ ਲੱਗਦਾ, ਜੇਕਰ ਮੈਨੂੰ ਪੁਲਿਸ ਨਾ ਫੜ ਪਾਈ ਤੇ ਮੈਂ ਇੱਦਾਂ ਹੀ ਲੋਕਾਂ ਨੂੰ ਮਾਰਦਾ ਰਹੂੰਗਾ। ਪੁਲਿਸ ਨੇ ਫਿਰ ਇਸ ਕੇਸ ਦੀ ਜਾਂਚ ਪੜਤਾਲ ਕਰਨ ਦੀ ਵੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਵਕਤ ਉਹਨਾਂ ਦੇ ਹੱਥ ਵਿੱਚ ਕੋਈ ਵੀ ਸਬੂਤ ਨਹੀਂ ਲੱਗਾ ਜਿਹਦੇ ਬੇਸ ਤੇ ਅੱਗੇ ਵਧਿਆ ਜਾਵੇ। ਇਸੇ ਤਰ੍ਹਾਂ ਦੋ ਸਾਲ ਬੀਤ ਗਏ ਤੇ ਉਹ ਲਾਸ਼ ਤਿਹਾੜ ਜੇਲ੍ਹ ਦੇ ਬਾਹਰ ਕਿਹਨੇ ਤੇ ਕਿਉਂ ਫੇਕੀ, ਇਹ ਅਜੇ ਤੱਕ ਪਤਾ ਨਹੀਂ ਲੱਗਾ। ਪਰ ਪੁਲਿਸ ਨੂੰ ਹੁਣ ਇੱਕ ਹੋਰ ਬਹੁਤ ਵੱਡਾ ਝਟਕਾ ਲੱਗਣ ਲੱਗਾ ਸੀ, ਕਿਉਂਕਿ ਵੀਹ ਅਕਤੂਬਰ ਦੋ ਹਜ਼ਾਰ ਛੇ ਨੂੰ ਪੁਲਿਸ ਨੂੰ ਇੱਕ ਕਾਲ ਆਇਆ। ਜਿਹਨੇ ਪੁਲਿਸ ਵਾਲਿਆਂ ਨੂੰ ਕਾਲ ਕੀਤੀ ਸੀ, ਉਹਨੇ ਪੁਲਿਸ ਨੂੰ ਇੱਕ ਇਹੋ ਜਿਹੀ ਗੱਲ ਦੱਸੀ ਜਿਹਨੂੰ ਸੁਣ ਕੇ ਪੁਲਿਸ ਵਾਲਿਆਂ ਦੇ ਵੀ ਹੋਸ਼ ਹੀ ਉੱਡ ਗਏ। ਉਹਨੇ ਕਿਹਾ ਕਿ ਤਿਹਾੜ ਜੇਲ੍ਹ ਦੀ ਗੇਟ ਨੰਬਰ ਤਿੰਨ ਦੇ ਬਾਹਰ ਇੱਕ ਲਾਸ਼ ਨੂੰ ਟੋਕਰੀ ਵਿੱਚ ਰੱਖਿਆ ਹੋਇਆ ਹੈ। ਇਹ ਗੱਲ ਸੁਣਦੇ ਹੀ ਕਈ ਪੁਲਿਸ ਵਾਲੇ ਗੇਟ ਨੰਬਰ ਤਿੰਨ ਦੇ ਕੋਲ ਜਾ ਕੇ ਇਕੱਠੇ ਹੋ ਗਏ। ਫਿਰ।
ਫਿਰ ਉਹਨਾਂ ਨੂੰ ਪਤਾ ਲੱਗਾ ਕਿ ਫੋਨ ਕਰਨ ਵਾਲਾ ਕੋਈ ਮਜ਼ਾਕ ਨਹੀਂ ਸੀ ਕਰਦਾ ਪਿਆ। ਗੇਟ ਦੇ ਸਾਹਮਣੇ ਵਾਲੀ ਸੜਕ ਤੇ ਇੱਕ ਲਾਸ਼ ਨੂੰ ਇੱਕ ਟੋਕਰੀ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਸੀ। ਸਭ ਤੋਂ ਵੱਡੀ ਇੰਟਰਸਟਿੰਗ ਗੱਲ ਇਹ ਸੀ ਕਿ ਪੁਲਿਸ ਨੂੰ ਲਾਸ਼ ਦੇ ਨਾਲ-ਨਾਲ ਇੱਕ ਚਿੱਠੀ ਵੀ ਮਿਲੀ, ਜੋ ਪੁਲਿਸ ਵਾਲਿਆਂ ਲਈ ਹੀ ਲਿਖੀ ਗਈ ਸੀ। ਜਦੋਂ ਪੁਲਿਸ ਵਾਲਿਆਂ ਨੇ ਚਿੱਠੀ ਪੜ੍ਹੀ ਤੇ ਉਹਨਾਂ ਨੇ ਵੇਖਿਆ ਕਿ ਜਿਹਨੇ ਕਤਲ ਕੀਤਾ ਆ, ਉਹਨੇ ਖੁੱਲ੍ਹੇਆਮ ਚੈਲੰਜ ਕੀਤਾ ਹੈ ਪੁਲਿਸ ਵਾਲਿਆਂ। ਲੈਟਰ ਵਿੱਚ ਲਿਖਿਆ ਹੋਇਆ ਸੀ ਕਿ ਮੈਂ ਬਹੁਤ ਟਾਈਮ ਤੋਂ ਇੱਕ ਨਜਾਇਜ਼ ਕੇਸ ਝੇਲਣ ਦਿਆ ਸੀ, ਪਰ ਹੁਣ ਮੈਂ ਇੱਕ ਅਸਲ ਵਿੱਚ ਕਤਲ ਕੀਤਾ ਹੋਇਆ ਆ। ਜੇ ਤੁਸੀਂ ਮੈਨੂੰ ਫੜ ਸਕਦੇ ਜੋ ਤੇ ਫੜ ਕੇ ਦਿਖਾਓ। ਇਸ ਲੈਟਰ ਤੋਂ ਇਹ ਤੇ ਪਤਾ ਲੱਗ ਗਿਆ ਸੀ ਪੂਰੀ ਤਰ੍ਹਾਂ ਕਿ ਹੱਤਿਆ ਕਰਨ ਵਾਲਾ ਇੱਕ ਇਹੋ ਜਿਹਾ ਇਨਸਾਨ ਆ ਜਿਹਨੂੰ ਦਿੱਲੀ ਪੁਲਿਸ ਤੇ ਬਹੁਤ ਜ਼ਿਆਦਾ ਗੁੱਸਾ ਆ, ਕੋਈ ਇਹੋ ਜਿਹਾ ਜਿਹਦੀ ਪੁਲਿਸ ਨਾਲ ਹਿਸਟਰੀ ਵਧੀਆ ਨਹੀਂ ਰਹੀ। ਪੁਲਿਸ ਇਸ ਮਾਮਲੇ ਨੂੰ ਹੋਰ ਇਨਵੈਸਟੀਗੇਟ ਕਰਨ ਲੱਗ ਪਈ, ਕਿਉਂਕਿ ਇਹ ਦੋ ਵਾਰ ਹੋ ਚੁੱਕਿਆ ਸੀ, ਤਿਹਾੜ ਜੇਲ੍ਹ ਤੋਂ ਬਾਹਰ ਦੋ ਵਾਰ ਲਾਸ਼ਾਂ ਮਿਲ ਚੁੱਕੀਆਂ ਸੀ। ਪੁਲਿਸ ਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਸੀ ਕਿ ਅੱਗੇ ਹੋਰ ਕਿੰਨੀਆਂ ਲਾਸ਼ਾਂ ਉਹਨਾਂ ਨੂੰ ਇਸੇ ਤਰ੍ਹਾਂ ਮਿਲਣ ਵਾਲੀਆਂ ਆ। ਅਠਾਰਾਂ ਮਈ ਦੋ ਹਜ਼ਾਰ ਸੱਤ ਨੂੰ ਫਿਰ ਤੋਂ ਇੱਕ ਲਾਸ਼ ਤਿਹਾੜ ਜੇਲ੍ਹ ਦੇ ਬਾਹਰ ਉਹਨਾਂ ਨੂੰ ਮਿਲੀ। ਇਹ ਲਾਸ਼ ਵੀ ਕ੍ਰਿਮੀਨਲ ਨੇ ਗੇਟ ਨੰਬਰ ਤਿੰਨ ਦੇ ਬਾਹਰ ਰੱਖੀ ਹੋਈ ਸੀ। ਪੁਲਿਸ ਨੂੰ ਹਜੇ ਤੱਕ ਜਿੰਨੀਆਂ ਵੀ ਲਾਸ਼ਾਂ ਮਿਲੀਆਂ, ਉਹਨਾਂ ਦਾ ਆਈਡੈਂਟੀਫਾਈ ਕਰਨਾ ਬਹੁਤ ਹੀ ਮੁਸ਼ਕਿਲ ਹੋ ਰਿਹਾ ਸੀ, ਕਿਉਂਕਿ ਸਾਰੀਆਂ ਲਾਸ਼ਾਂ ਨੂੰ ਕਈ ਟੁਕੜਿਆਂ ਨਾਲ ਕੱਟ ਕੇ ਤਿਹਾੜ ਜੇਲ੍ਹ ਦੇ ਬਾਹਰ ਰੱਖਿਆ ਜਾ ਰਿਹਾ ਸੀ। ਪੁਲਿਸ ਦੇ ਉੱਪਰ ਹੁਣ ਬਹੁਤ ਪ੍ਰੈਸ਼ਰ ਆ ਗਿਆ ਸੀ। ਉਹਨਾਂ ਨੂੰ ਹੁਣ ਜਲਦ ਤੋਂ ਜਲਦ ਪਤਾ ਕਰਨਾ ਹੈ ਸੀਰੀਅਲ ਕਿਲਰ ਬਾਰੇ, ਜੋ ਕਿ ਬਾਰ-ਬਾਰ ਉਹਨਾਂ ਨੂੰ ਚੈਲੰਜ ਕਰਦੇ ਪਏ ਆ। ਉਹਨਾਂ ਨੇ ਜਾਂਚ ਪੜਤਾਲ ਕਰਨੀ ਬਹੁਤ ਜ਼ਿਆਦਾ ਸ਼ੁਰੂ ਕਰ ਦਿੱਤੀ ਤੇ ਇੱਕ ਗਲਤੀ ਸੀਰੀਅਲ ਕਿਲਰ ਦੀ ਜੋ ਕਿ ਉਸ ਤੇ ਭਾਰੀ ਪੈ ਚੁੱਕੀ ਸੀ। ਹੁਣ ਤੱਕ ਕ੍ਰਿਮੀਨਲ ਤੇ ਪੁਲਿਸ ਦੇ ਵਿੱਚ ਵਿੱਚ ਚੂਹੀ ਬਿੱਲੀ ਦਾ ਖੇਲ ਚੱਲਣ ਹੀ ਦਿਆ ਸੀ ਕਿ ਬਲ ਇਨਵੈਸਟੀਗੇਸ਼ਨ ਦੇ ਟਾਈਮ ਪੁਲਿਸ ਨੂੰ ਯਾਦ ਆਇਆ ਕਿ ਜਿਹੜਾ ਉਹਨੇ ਜਿਹਨੇ ਕਤਲ ਕੀਤਾ ਹੈ, ਉਹਨੇ ਜਿਹੜੇ ਲੈਟਰ ਲਿਖ ਕੇ ਭੇਜੇ ਹੋਏ ਸੀ, ਉਹਦੇ ਵਿੱਚ ਦੋ ਤਿੰਨ ਨਾਮ ਉਹਨੇ ਮੈਂਸ਼ਨ ਵੀ ਕੀਤੇ। ਜਿਨ੍ਹਾਂ ਦੇ ਨਾਮ ਉਹਨੇ ਲਿਖੇ ਸੀ, ਉਹਨਾਂ ਦੇ ਨਾਲ ਉਸ ਦੀ ਬਹੁਤ ਜ਼ਿਆਦਾ ਖਾਸ ਦੁਸ਼ਮਣੀ ਸੀ ਜੀ। ਉਹਨੇ ਆਪਣੇ ਸੀਰੀਅਲ ਕਿਲਰ ਬਣਨ ਦੇ ਵਜੂਦ ਦੋ ਜਣਿਆਂ ਨੂੰ ਖਾਸ ਤਰ੍ਹਾਂ ਬਲੇਮ ਕੀਤਾ ਹੋਇਆ ਸੀ, ਜਿਸ ਦੇ ਵਿੱਚ ਇੱਕ ਸੀ ਐਡੀਸ਼ਨਲ ਡਿਪਟੀ ਕਮਿਸ਼ਨਰ ਮਨੀਸ਼ ਅਗਰਵਾਲ ਤੇ ਦੂਜਾ ਹਵਲਦਾਰ ਬਲਬੀਰ ਸਿੰਘ, ਜੋ ਕਿ ਤਿਹਾੜ ਜੇਲ੍ਹ ਵਿੱਚ ਵਾਰਡਨ ਦੀ ਡਿਊਟੀ ਨਿਭਾ ਰਹੇ ਸੀ। ਇਹ ਕਲੂ ਮਿਲਣ ਤੋਂ ਬਾਅਦ ਪੁਲਿਸ ਨੂੰ ਹੋਰ ਵੀ ਬਹੁਤ ਕਲੂ ਮਿਲਦੇ ਰਹੇ, ਜਿੱਥੋਂ ਇਹ ਤੇ ਪੂਰੀ ਤਰ੍ਹਾਂ ਕਲੀਅਰ ਹੋ ਚੁੱਕਿਆ ਸੀ ਕਿ ਕਾਤਲ ਉਹੀ ਆ ਜੋ ਤਿਹਾੜ ਜੇਲ੍ਹ ਵਿੱਚ ਪਹਿਲਾਂ ਰਹਿ ਚੁੱਕਿਆ ਆ। ਜੇਲ੍ਹ ਵਿੱਚ ਹੋਏ ਉਹਦੇ ਨਾਲ ਮਾੜੇ ਵਿਵਹਾਰ ਕਰਕੇ ਉਹਨੇ ਪੁਲਿਸ ਤੋਂ ਬਦਲਾ ਲੈਣ ਬਾਰੇ ਸੋਚਿਆ। ਲੈਟਰ ਵਿੱਚ ਖੂਨੀ ਨੇ ਇਹ ਵੀ ਮੰਨਿਆ ਸੀ ਕਿ ਨਵੰਬਰ ਦੋ ਹਜ਼ਾਰ ਤਿੰਨ ਨੂੰ ਜਿਹੜੀ ਲਾਸ਼ ਮਿਲੀ ਸੀ, ਉਹ ਵੀ ਉਹਨੇ ਹੀ ਰੱਖੀ ਸੀ ਉੱਥੇ। ਇੱਥੋਂ ਪੁਲਿਸ ਨੂੰ ਇਹ ਕਲੀਅਰ ਹੋ ਗਿਆ ਪੂਰੀ ਤਰ੍ਹਾਂ ਕਿ ਇਹ ਕਿਲਰ ਦੋ ਹਜ਼ਾਰ ਤਿੰਨ ਤੋਂ ਪਹਿਲਾਂ ਤਿਹਾੜ ਜੇਲ੍ਹ ਵਿੱਚ ਹੀ ਬੰਦ ਸੀ। ਕਿਲਰ ਨੇ ਆਖਰੀ ਬਾਡੀ ਰੱਖਣ ਤੋਂ ਬਾਅਦ ਵੀ ਹਰੀਨਗਰ ਦੇ ਐਸਐਚਓ ਨੂੰ ਵੀ ਤੁਰੰਤ ਕੰਟੈਕਟ ਕਰ ਲਿਆ। ਇਹੀ ਉਸ ਦੀ ਸਭ ਤੋਂ ਵੱਡੀ ਗਲਤੀ ਸੀ ਕਿ ਉਹਨੇ ਐਸਐਚਓ ਨਾਲ ਗੱਲ ਕੀਤੀ। ਐਸਐਚਓ ਨੇ ਜਾਣ ਕੇ ਕਿਲਰ ਨਾਲ ਬਹੁਤ ਲੰਬੀ ਗੱਲਬਾਤ ਕੀਤੀ ਕਿ ਉਹਨੂੰ ਕਿਲਰ ਦੇ ਬਾਰੇ ਸਭ ਕੁਝ ਪਤਾ ਚੱਲ ਚੱਲੇ। ਹੁਣ ਪੁਲਿਸ ਨੂੰ ਇਹ ਆਈਡੀਆ ਹੋ ਚੁੱਕਿਆ ਸੀ ਕਿ ਨਾਰਥ ਵੈਸਟ ਵਿੱਚ ਹੋਏ ਕਿਸੇ ਕ੍ਰਾਈਮ ਕਰਕੇ ਇਹ ਕ੍ਰਿਮੀਨਲ ਦੋ ਹਜ਼ਾਰ ਤਿੰਨ ਵਿੱਚ ਤਿਹਾੜ ਜੇਲ੍ਹ ਵਿੱਚ ਬੰਦ ਸੀ।
ने लाशों के साथ मिले लेटर की हैंडराइटिंग को।
ਜਿੱਥੇ ਹਵਲਦਾਰ ਬਲਬੀਰ ਸਿੰਘ ਨੇ ਉਸ ਨਾਲ ਬਹੁਤ ਬੁਰਾ ਵਿਵਹਾਰ ਕੀਤਾ ਹੋਇਆ ਸੀ। ਬਹੁਤ ਜਣਿਆਂ ਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਪੁਲਿਸ ਨੇ ਚਾਰ ਲੋਕਾਂ ਨੂੰ ਸ਼ਾਰਟਲਿਸਟ ਕੀਤਾ, ਜਿਨ੍ਹਾਂ ਦੇ ਵਿੱਚੋਂ ਇੱਕ ਸੀ Chandrakanth shah ਤੇ ਹੁਣ ਅੱਗੇ ਦਾ ਰਸਤਾ ਸਾਫ਼ ਸੀ। ਹੁਣ ਪੁਲਿਸ ਨੇ ਇਹਨਾਂ ਚਾਰਾਂ ਦੀ ਹੈਂਡਰਾਈਟਿੰਗ ਨੂੰ, ਜਿਹੜੇ ਲਾਸ਼ ਵਿੱਚ ਲੈਟਰ ਮਿਲਦੇ ਹੁੰਦੇ ਸੀ, ਉਸ ਹੈਂਡਰਾਈਟਿੰਗ ਨਾਲ ਉਹਨਾਂ ਨੂੰ ਮੈਚ ਕਰਨਾ ਸੀ। ਪੁਲਿਸ ਦਾ ਮੇਨ ਸਸਪੈਕਟ Chandrakanth shah ਹੀ ਸੀ, ਪਰ ਇਹ ਪ੍ਰੋਬਲਮ ਇਹ ਸੀ ਕਿ ਉਸ ਦੀ ਲੋਕੇਸ਼ਨ ਦਾ ਕੋਈ ਪਤਾ ਨਹੀਂ ਸੀ ਚੱਲਦਾ ਪਿਆ ਉਹ ਕਿੱਥੇ ਆ। ਉਹ ਪੁਲਿਸ ਤੋਂ ਬਚਣ ਲਈ ਬਾਰ-ਬਾਰ ਆਪਣੇ ਐਡਰੈਸ ਨੂੰ, ਆਪਣੀ ਲੋਕੇਸ਼ਨ ਨੂੰ ਬਦਲ ਰਿਹਾ ਸੀ। ਪਰ ਪੁਲਿਸ ਨੇ ਫਿਗਰ ਆਊਟ ਕਰ ਲਿਆ ਕਿ ਸ਼ਾਹ ਦੇ ਚਾਰ ਮੇਨ ਟਿਕਾਣੇ ਯਮੁਨਾ ਵਿਹਾਰ, ਅਲੀਪੁਰ, ਵਡਾਲਾ ਤੇ ਹੈਦਰਪੁਰ ਵਿੱਚ ਆ। ਪੁਲਿਸ ਦਾ ਆਖਰੀ ਕਲੂ ਇਹ ਸੀ ਕਿ Chandrakanth shah scooter ਵਿੱਚ ਫਿੱਟ ਕੀਤੇ ਹੋਏ ਇੱਕ ਰਿਕਸ਼ਾ ਚਲਾਉਂਦਾ ਹੈ। ਪੁਲਿਸ ਨੇ Chandrakanth shah ਨੂੰ ਫਿਰ ਉਦੋਂ ਫੜਿਆ ਜਦੋਂ Chandrakanth shah ਆਪਣੇ ਬੱਚਿਆਂ ਦੇ ਨਾਲ ਖਾਣਾ ਖਾ ਰਿਹਾ ਸੀ। ਪੁਲਿਸ ਨੇ ਉਸ ਨੂੰ ਫੜਨ ਤੋਂ ਬਾਅਦ ਉਸ ਦੇ ਘਰ ਦੀ ਪੂਰੀ ਤਰ੍ਹਾਂ ਤਲਾਸ਼ੀ ਵੀ ਲਈ ਸੀ। ਉਹਨਾਂ ਨੂੰ ਉੱਥੇ ਖੂਨ ਦੇ ਪੂਰੀ ਤਰ੍ਹਾਂ ਭਰੇ ਹੋਏ ਇੱਕ ਚਾਕੂ ਵੀ ਮਿਲਿਆ। ਚਾਕੂਆਂ ਤੇ ਲੱਗੇ ਖੂਨ ਦਾ ਸੈਂਪਲ ਚੰਦਰਕਾਂਤ ਦਾ ਸਭ ਤੋਂ ਲੇਟੈਸਟ ਵਿਕਟਿਮ ਦਲੀਪ ਮੰਡਲ ਦੇ ਬਲੱਡ ਨਾਲ ਮੈਚ ਕਰ ਗਿਆ। ਚੰਦਰ Chandrakanth shah ਦੀ ਹੈਂਡਰਾਈਟਿੰਗ ਵੀ ਉਹਨਾਂ ਲਾਸ਼ਾਂ ਵਿੱਚ ਜਿਹੜੇ ਲੈਟਰ ਨਿਕਲੇ ਸੀ, ਉਹਨਾਂ ਦੀ ਹੈਂਡਰਾਈਟਿੰਗ ਦੇ ਨਾਲ ਪੂਰੀ ਤਰ੍ਹਾਂ ਮੈਚ ਕਰ ਗਈ ਸੀ। ਹੁਣ ਦਿੱਲੀ ਦਾ ਸਭ ਤੋਂ ਵੱਡਾ ਰੂਥਲੈਸ ਕਿਲਰ ਦਿੱਲੀ ਪੁਲਿਸ ਦੀ ਹਿਰਾਸਤ ਵਿੱਚ ਸੀ। ਹੁਣ ਵਾਰੀ ਸੀ ਪਤਾ ਲਾਉਣ ਦੀ ਕਿ ਅਕਸਰ ਉਹ ਲੋਕ ਕੌਣ ਸੀ ਜਿਨ੍ਹਾਂ ਦਾ Chandrakanth shah ਨੇ ਕਤਲ ਕਰਕੇ ਉਹਨਾਂ ਦੀ ਲਾਸ਼ਾਂ ਨੂੰ ਤਿਹਾੜ ਜੇਲ੍ਹ ਦੇ ਬਾਹਰ ਸਿੱਟ ਦਿੱਤਾ। ਹੁਣ Chandrakanth shah ਨੇ ਪੁਲਿਸ ਨੂੰ ਇਹੋ ਇਹੋ ਜਿਹੀਆਂ ਗੱਲਾਂ ਦੱਸੀਆਂ ਜਿਹਨੂੰ ਸੁਣ ਕੇ ਕੋਈ ਵੀ ਹੈਰਾਨ ਹੋ ਜਾਊਗਾ। ਪੁਲਿਸ ਨੂੰ ਸਭ ਤੋਂ ਪਹਿਲਾਂ ਤਾਂ ਇਹ ਪਤਾ ਲੱਗਾ ਕਿ Chandrakanth shah ਨੇ ਇਕੱਲੇ ਤਿੰਨ ਕਤਲ ਹੀ ਨਹੀਂ ਕੀਤੇ, ਤਿੰਨ ਲਾਸ਼ਾਂ ਤੇ ਇਕੱਲੀਆਂ ਤਿਹਾੜ ਜੇਲ੍ਹ ਤੋਂ ਬਾਅਦ ਮਿਲੀਆਂ ਸੀ, ਬਲਕਿ ਉਹਨੇ ਹੋਰ ਵੀ ਕਈ ਜਣਿਆਂ ਦਾ ਕਤਲ ਕੀਤਾ ਸੀ। ਉਹਨੇ ਦੋ ਹਜ਼ਾਰ ਤਿੰਨ ਵਿੱਚੋਂ ਇੱਕ ਜਣੇ ਨੂੰ ਮੁਖਮੈਲਪੁਰ ਦੇ ਸੀਵਰੇਜ ਡਰੇਨ ਵਿੱਚ ਵੀ ਸਿੱਟਿਆ ਸੀ। ਉਸਦਾ ਇੱਕ ਹੋਰ ਸ਼ਿਕਾਰ ਉਹਨੂੰ ਮੰਗਲਪੁਰੀ ਦੀ ਇੱਕ ਪਬਲਿਕ ਟਾਇਲਟ ਦੇ ਬਾਹਰ ਵੀ ਮਿਲਿਆ ਸੀ। ਚੰਦਰਕਾਂਤ ਨੇ ਇੱਕ ਲਾਸ਼ ਦੇ ਟੁਕੜੇ ਕਰਕੇ ਉਹਨੇ ਦਿੱਲੀ ਦੀ ਕਾਫੀ ਜਗ੍ਹਾ ਵਿੱਚ ਉਹਨੂੰ ਫੈਲਾ ਦਿੱਤਾ ਹੋਇਆ ਸੀ। ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਸੀ ਕਿ ਜਿੰਨੇ ਵੀ ਵਿਕਟਿਮ ਉਹਨੇ ਮਾਰੇ ਸੀ, ਇਹ ਜਾਂ ਤੇ Chandrakanth shah ਦੇ ਦੋਸਤ ਸੀ ਜਾਂ ਫਿਰ ਉਸ ਦੇ ਨਾਲ ਕੰਮ ਕਰਦੇ ਸੀ। ਆਖਿਰ Chandrakanth shah ਆਪਣੇ ਸਾਥੀਆਂ ਨੂੰ ਇੱਦਾਂ ਕਿਉਂ ਮਾਰ ਮਾਰ ਕੇ ਇੱਦਾਂ ਕਿਉਂ ਪੁਲਿਸ ਵਾਲਿਆਂ ਨੂੰ ਪੋਕ ਕਿਉਂ ਕਰਦਾ ਪਿਆ ਸੀ? ਇਹ ਸਭ ਕੁਝ ਜਾਣਨ ਲਈ ਆਪਾਂ ਨੂੰ Chandrakanth shah ਦੀ ਬੈਕ ਸਟੋਰੀ ਨੂੰ ਜਾਣਨਾ ਹੋਊਗਾ। Chandrakanth shah ਗੋਸ਼ਾਊ ਪਿੰਡ ਦੇ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਸੀ। ਉਸ ਦੇ ਪਿਤਾ ਜੀ ਰਾਧੇਕਾਂਤ ਸ਼ਾਹ ਨੇਵੀਗੇਸ਼ਨ ਡਿਪਾਰਟਮੈਂਟ ਵਿੱਚ ਕੰਮ ਕਰਦੇ ਸੀ ਅਤੇ ਉਸ ਦੀ ਮਾਂ ਚੰਪਾ ਦੇਵੀ ਇੱਕ ਸਕੂਲ ਟੀਚਰ ਸੀ। ਹੁਣ ਇਹ ਗੱਲ ਸੋਚ ਕੇ ਤੁਹਾਨੂੰ ਹੈਰਾਨੀ ਹੋਏਗੀ ਕਿ Chandrakanth shah ਦੇ ਦੋਵੇਂ ਭਰਾ, ਇੱਕ ਸੀਰੀਅਲ ਕਿਲਰ ਦੇ ਦੋਵੇਂ ਭਰਾ, ਇੱਕ ਸੀ ਆਰ ਪੀ ਐਫ ਤੇ ਇੱਕ ਬਿਹਾਰ ਪੁਲਿਸ ਵਿੱਚ ਸੀ। ਚੰਦਰਕਾਂਤ ਦੀ ਮਾਂ ਇੱਕ ਸਕੂਲ ਟੀਚਰ ਸੀ ਤੇ ਉਹ ਆਪਣੀ ਨੌਕਰੀ ਦੇ ਕਾਰਨ ਜ਼ਿਆਦਾ ਟਾਈਮ ਘਰ ਵਿੱਚ ਸਪੈਂਡ ਨਹੀਂ ਕਰ ਪਾਉਂਦੀ ਸੀ। ਇਹ ਵੀ ਦੱਸਿਆ ਜਾਂਦਾ ਹੈ ਕਿ ਉਸ ਦੀ ਮੰਮੀ ਬਹੁਤ ਜ਼ਿਆਦਾ ਸਟ੍ਰਿਕਟ ਤੇ ਗੁੱਸੇ ਵਾਲੀ ਸੀ।
ਜਿਸ ਦੇ ਕਾਰਨ ਚੰਦਰਕਾਂਤ ਨੂੰ ਬਚਪਨ ਤੋਂ ਹੀ ਪਿਆਰ ਨਹੀਂ ਮਿਲਿਆ ਸੀ। ਪੜ੍ਹਾਈ ਵਿੱਚ ਵੀ ਚੰਦਰਕਾਂਤ ਦਾ ਬਿਲਕੁਲ ਧਿਆਨ ਨਹੀਂ ਸੀ, ਜਿਸ ਕਾਰਨ ਅੱਠਵੀਂ ਕਲਾਸ ਤੋਂ ਬਾਅਦ ਹੀ ਉਹਨੇ ਸਕੂਲ ਤੋਂ ਨਾਮ ਕਟਵਾ ਕੇ ਤੇ ਦਿੱਲੀ ਵਿੱਚ ਸਬਜ਼ੀ ਵੇਚਣ ਆ ਗਿਆ ਸੀ। ਚੰਦਰਕਾਂਤ ਦਿੱਲੀ ਦੇ ਆਜ਼ਾਦਪੁਰ ਮੰਡੀ ਵਿੱਚ ਸਬਜ਼ੀ ਵੇਚਣ ਦਾ ਕੰਮ ਸ਼ੁਰੂ ਕਰਨ ਲੱਗ ਪਿਆ। ਉਹ ਸ਼ੁਰੂ ਤੋਂ ਹੀ ਗਲਤ ਗੱਲਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਸੀ ਕਰਦਾ ਹੁੰਦਾ। ਸਬਜ਼ੀ ਮੰਡੀ ਵਿੱਚ ਇੱਕ ਸੁਪਰਵਾਈਜ਼ਰ ਸੀ, ਜੋ ਕਿ ਉਹਨਾਂ ਨੂੰ ਸਬਜ਼ੀਆਂ ਦੀ ਦੁਕਾਨ ਲਗਾਉਣ ਦੇ ਕਰਕੇ ਉਹਨਾਂ ਤੋਂ ਬਹੁਤ ਜ਼ਿਆਦਾ ਪੈਸੇ ਲੈਂਦਾ ਹੁੰਦਾ ਸੀ। ਚੰਦਰਕਾਂਤ ਨੂੰ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਆਈ ਤੇ ਇਸ ਕਰਕੇ ਉਹਦੇ ਨਾਲ ਇੱਕ ਦਿਨ ਪੰਡਿਤ ਦੇ ਨਾਲ ਬਹੁਤ ਜ਼ਿਆਦਾ ਉਸ ਦੀ ਲੜਾਈ ਹੋ ਗਈ। ਦੋਵਾਂ ਦੀ ਲੜਾਈ ਇੰਨੀ ਵੱਧ ਗਈ ਕਿ ਚੰਦਰਕਾਂਤ ਨੇ ਇੱਕ ਚਾਕੂ ਦੇ ਨਾਲ ਪੰਡਿਤ ਦਾ ਹੱਥ ਕੱਟਤਾ। ਘਬਰਾਇਆ ਹੋਇਆ ਪੰਡਿਤ ਤੁਰੰਤ ਪੁਲਿਸ ਕੋਲ ਪਹੁੰਚਿਆ ਤੇ Chandrakanth shah ਦੇ ਖਿਲਾਫ ਕੰਪਲੇਨ ਦਰਜ ਕਰਵਾਈ। ਇਸ ਕੰਪਲੇਨ ਦੇ ਕਰਕੇ Chandrakanth shah ਨੂੰ ਅਗਲੇ ਤਿੰਨ ਸਾਲ ਜੇਲ੍ਹ ਵਿੱਚ ਕੱਟਣੇ ਪਏ। ਇਹੀ ਉਹ ਟਾਈਮ ਸੀ ਜਦੋਂ Chandrakanth shah ਦਾ ਸਾਹਮਣਾ ਹੋਇਆ ਬਲਬੀਰ ਸਿੰਘ ਹਵਲਦਾਰ ਨਾਲ। ਬਲਬੀਰ ਸਿੰਘ ਨੇ ਚੰਦਰਕਾਂਤ ਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਸੀ। ਉਹ ਅਕਸਰ ਹੀ ਸਾਰੇ ਕੈਦੀਆਂ ਦੇ ਸਾਹਮਣੇ ਉਸ ਦੇ ਕੱਪੜੇ ਉਤਾਰ ਕੇ ਉਹਨੂੰ ਬਹੁਤ ਬੁਰੀ ਤਰ੍ਹਾਂ ਮਾਰਦਾ ਹੁੰਦਾ ਸੀ। ਚੰਦਰਕਾਂਤ ਨੂੰ ਬਲਬੀਰ ਦੇ ਕਰਕੇ ਜੇਲ੍ਹ ਵਿੱਚ ਬਹੁਤ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ। ਜੇਲ੍ਹ 'ਚੋਂ ਨਿਕਲਣ ਤੋਂ ਬਾਅਦ ਚੰਦਰਕਾਂਤ ਪੂਰੀ ਤਰ੍ਹਾਂ ਬਦਲ ਗਿਆ ਸੀ। ਉਹ ਅਕਸਰ ਉਸਦੇ ਮਾਈਂਡ 'ਚ ਇਹ ਸੀ ਕਿ ਉਹ ਪੁਲਿਸ ਤੋਂ ਤੇ ਸਿਸਟਮ ਤੋਂ ਪੂਰੀ ਤਰ੍ਹਾਂ ਬਦਲਾ ਲਊਗਾ। ਚੰਦਰਕਾਂਤ ਪਹਿਲਾਂ ਬਹੁਤ ਸੈਂਸੀਟਿਵ ਹੋਇਆ ਕਰਦਾ ਸੀ। ਉਹ ਬਿਹਾਰ ਤੋਂ ਜਿੰਨੇ ਵੀ ਪਹਿਲਾਂ ਆਏ ਸੀ, ਉਹਨਾਂ ਦੀ ਮਦਦ ਕਰਦਾ ਹੁੰਦਾ ਸੀ, ਪਰ ਹੁਣ ਉਹ ਇੱਕ ਬਹੁਤ ਹੀ ਵਾਇਲੈਂਟ ਇਨਸਾਨ ਬਣ ਚੁੱਕਿਆ ਸੀ। ਇਸ ਦੇ ਵਿੱਚ ਹੀ ਚੰਦਰਕਾਂਤ ਦੀ ਮੈਰਿਜ ਵੀ ਹੋਈ, ਜਿਸ ਦੇ ਬਾਅਦ ਉਸਦੇ ਘਰ ਪੰਜ ਬੱਚੇ ਵੀ ਹੋਏ। ਪਰ ਚੰਦਰਕਾਂਤ ਨੇ ਆਪਣੀ ਬੀਵੀ ਤੇ ਆਪਣੇ ਬੱਚਿਆਂ ਨੂੰ ਆਪਣੇ ਨਾਲ ਨਹੀਂ ਰੱਖਿਆ। ਉਹਨੂੰ ਇਹ ਡਰ ਸਤਾਉਂਦਾ ਰਹਿੰਦਾ ਸੀ ਕਿ ਪੁਲਿਸ ਆ ਕੇ ਉਸਦੀ ਘਰਵਾਲੀ ਤੇ ਉਸਦੇ ਬੱਚਿਆਂ ਨੂੰ ਵੀ ਉਸਦੇ ਨਾਲ ਨਾਲ ਪਰੇਸ਼ਾਨ ਕਰੂਗੀ। ਚੰਦਰਕਾਂਤ ਹਲੇ ਵੀ ਬਿਹਾਰ ਤੋਂ ਆਏ ਜਿਹੜੇ ਇੱਥੇ ਮਜ਼ਦੂਰੀ ਕਰਨ ਆਉਂਦੇ ਆ, ਉਹਨਾਂ ਦੀ ਬਹੁਤ ਜ਼ਿਆਦਾ ਹੈਲਪ ਕਰਦਾ ਹੁੰਦਾ ਸੀ, ਪਰ ਉਹਨੂੰ ਉਹ ਬੰਦਿਆਂ ਤੋਂ ਬਹੁਤ ਪਰੇਸ਼ਾਨੀ ਸੀ, ਬਹੁਤ ਨਫ਼ਰਤ ਸੀ ਜੋ ਉਹਨੂੰ ਝੂਠ ਬੋਲਦੇ ਸੀ। ਚੰਦਰਕਾਂਤ ਦਾ ਪਹਿਲਾ ਸ਼ਿਕਾਰ ਪੰਡਿਤ ਸੀ, ਉਹੀ ਪੰਡਿਤ ਜਿਸ ਦੇ ਨਾਲ ਉਸ ਦਾ ਝਗੜਾ ਹੋਇਆ ਸੀ ਤੇ ਜਿਸ ਦੇ ਕਾਰਨ ਉਸਨੂੰ ਉਹਨੂੰ ਤਿੰਨ ਸਾਲ ਉੱਥੇ ਸਜ਼ਾ ਕੱਟਣੀ ਪਈ। ਪੰਡਿਤ ਦੇ ਕਤਲ ਤੋਂ ਬਾਅਦ ਉਹਨੂੰ ਚੰਦਰਕਾਂਤ ਨੂੰ ਫਿਰ ਤੋਂ ਪੁਲਿਸ ਨੇ ਅਰੈਸਟ ਕੀਤਾ ਸੀ, ਪਰ ਪ੍ਰੋਪਰ ਐਵੀਡੈਂਸ ਨਾ ਮਿਲਣ ਦੇ ਕਾਰਨ ਉਹ ਛੁੱਟ ਗਿਆ ਸੀ ਜੇਲ੍ਹ 'ਚੋਂ। ਇਸ ਤੋਂ ਬਾਅਦ ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ ਕਰਾਟੇ ਵੀ ਸਿੱਖੇ ਸੀ। ਪੰਡਿਤ ਦੇ ਕਤਲ ਤੋਂ ਬਾਅਦ ਚੰਦਰਕਾਂਤ ਦੀ ਲਾਈਫ ਥੋੜ੍ਹੇ ਟਾਈਮ ਤੱਕ ਬਹੁਤ ਨਾਰਮਲ ਰਹੀ, ਪਰ ਫਿਰ ਇੱਕ ਇਹੋ ਜਿਹੀ ਘਟਨਾ ਹੋਈ ਜਿਹਨੇ ਚੰਦਰਕਾਂਤ ਨੂੰ ਪੂਰੀ ਤਰ੍ਹਾਂ ਟ੍ਰਿਗਰ ਕਰਕੇ ਐਕਟਿਵ ਕਰਤਾ। ਉਸ ਦੇ ਅੰਦਰ ਸੌ ਰਹੇ ਸ਼ੈਤਾਨ ਨੂੰ ਜਗਾ ਦਿੱਤਾ ਹੋਇਆ ਸੀ। ਚੰਦਰਕਾਂਤ ਦਾ ਸਾਥੀ ਸ਼ੇਖਰ ਉਸ ਦੇ ਨਾਲ ਹੀ ਰਹਿੰਦਾ ਹੋਇਆ ਸੀ। ਉਹਨੇ ਚੰਦਰਕਾਂਤ ਨੂੰ ਦੱਸਿਆ ਸੀ ਕਿ ਉਹ ਸ਼ਰਾਬ ਨੂੰ ਬਿਲਕੁਲ ਵੀ ਹੱਥ ਨਹੀਂ ਲਗਾਉਂਦਾ, ਪਰ ਅਸਲ ਵਿੱਚ ਸੱਚਾਈ ਇਹ ਸੀ ਕਿ ਸ਼ੇਖਰ ਨੂੰ ਡਰਿੰਕ ਕਰਨ ਦੀ ਬਹੁਤ ਜ਼ਿਆਦਾ ਆਦਤ ਸੀ। ਜਦੋਂ ਚੰਦਰਕਾਂਤ ਨੂੰ ਇਹ ਗੱਲਾਂ ਪਤਾ ਲੱਗੀਆਂ ਤੇ ਉਹਨੂੰ ਬਹੁਤ ਗੁੱਸਾ ਆਇਆ। ਉਹਨੇ ਸਿੱਧਾ ਗਿਆ ਸ਼ੇਖਰ ਕੋਲ ਤੇ ਉਸਨੇ ਸ਼ੇਖਰ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਸ਼ੇਖਰ ਨੂੰ ਚੰਦਰਕਾਂਤ ਦੀਆਂ ਗੱਲਾਂ ਦਾ ਮਜ਼ਾਕ ਲੱਗਦਾ ਪਿਆ ਸੀ। ਉਹਨੂੰ ਇਹ ਲੱਗਦਾ ਪਿਆ ਸੀ ਕਿ ਇਹ ਮਜ਼ਾਕ ਨਾਲ ਐਵੇਂ ਬੋਲਦਾ ਪਿਆ ਆ, ਪਰ ਚੰਦਰਕਾਂਤ ਨੇ ਸ਼ੇਖਰ ਨੂੰ ਇੰਨੀ ਗੱਲ ਕਹੀ ਸੀ ਕਿ ਉਹ ਉਹਨੂੰ ਝੂਠ ਬੋਲਣ ਦੀ ਸਜ਼ਾ ਦਊਗਾ। ਸ਼ੇਖਰ ਨੇ ਇਸ ਗੱਲ ਨੂੰ ਸੀਰੀਅਸ ਨਹੀਂ ਲਿਆ। ਉਹਨੂੰ ਇਹ ਹੈਰਾਨੀ ਹੋ ਰਹੀ ਸੀ ਕਿ ਚੰਦਰਕਾਂਤ ਇੰਨੀ ਛੋਟੀ ਜਿਹੀ ਗੱਲ ਨੂੰ ਇੰਨਾ ਵੱਡਾ ਇਸ਼ੂ ਕਿਉਂ ਬਣਾ ਰਿਹਾ ਆ।
ਉਹਨੇ ਮਜ਼ਾਕ ਮਜ਼ਾਕ ਵਿੱਚ ਚੰਦਰਕਾਂਤ ਨੂੰ ਇੰਨੀ ਗੱਲ ਕਹਿ ਦਿੱਤੀ ਕਿ ਜੋ ਜੋ ਸਜ਼ਾ ਤੂੰ ਦੇਣੀ ਹੈ ਤੂੰ ਮੈਨੂੰ ਦੇ ਦੇ, ਪਰ ਉਹਨੂੰ ਨਹੀਂ ਸੀ ਪਤਾ ਕਿ ਉਹਦਾ ਮਜ਼ਾਕ ਉਸ ਤੇ ਇੰਨਾ ਭਾਰੀ ਪੈ ਜਾਊਗਾ। ਉਸੇ ਦਿਨ ਹੀ ਚੰਦਰਕਾਂਤ ਨੇ ਸ਼ੇਖਰ ਦਾ ਗਲਾ ਘੁੱਟ ਕੇ ਉਸ ਦਾ ਕਤਲ ਕਰ ਦਿੱਤਾ। ਜਦੋਂ ਉਹਨੇ ਸ਼ੇਖਰ ਦੀ ਲਾਸ਼ ਵੇਖੀ ਤੇ ਉਹਨੂੰ ਬਿਲਕੁਲ ਗਿਲਟ ਨਹੀਂ ਹੋਇਆ, ਬਲਕਿ ਉਹਨੂੰ ਇਹ ਹੱਤਿਆ ਇੱਕ ਵਰਕ ਆਫ ਆਰਟ ਲੱਗੀ ਅਤੇ ਉਹਨੇ ਆਪਣੇ ਪੁਆਇੰਟ ਐਂਡ ਸ਼ੂਟ ਕੈਮਰੇ ਤੋਂ ਸ਼ੇਖਰ ਦੀ ਲਾਸ਼ ਵੀ ਲਾਸ਼ ਦੀ ਫੋਟੋ ਵੀ ਖਿੱਚੀ। ਇਸ ਤੋਂ ਬਾਅਦ ਉਹਨੇ ਸ਼ੇਖਰ ਦੀ ਬਾਡੀ ਨੂੰ ਸੀਵੇਜ ਡਰੇਨ ਦੇ ਵਿੱਚ ਸਿੱਟ ਦਿੱਤਾ ਜਾ। ਇਹ ਚੰਦਰਕਾਂਤ ਦਾ ਸੈਕੰਡ ਸੈਕੰਡ ਅਨਨੋਨ ਮਰਡਰ ਸੀ। ਤੀਜਾ ਖੂਨ ਉਹਨੇ ਕੀਤਾ ਸੀ ਇੱਕ ਉਮੇਸ਼ ਨਾਮ ਦੇ ਬੰਦੇ ਦਾ। ਉਮੇਸ਼ ਉਹੀ ਸੀ ਜਿਹਨੇ ਉਸ ਦੀ ਨੌਕਰੀ ਲਗਵਾਈ ਸੀ। ਉਹਨੇ ਵੀ ਨਾਰਮਲ ਉਮੇਸ਼ ਦੀ ਕੋਈ ਝੂਠੀ ਗੱਲ ਤੋਂ ਵਜ ਕਾਰਨ ਉਹਦੇ ਉੱਪਰ ਪੂਰਾ ਗੁੱਸਾ ਹੋਇਆ ਤੇ ਉਸ ਦਾ ਕਤਲ ਕਰ ਦਿੱਤਾ। ਇਸ ਕਤਲ ਤੋਂ ਬਾਅਦ ਚੰਦਰਕਾਂਤ ਹੋਰ ਅੱਗੇ ਵਧਿਆ। ਉਮੇਸ਼ ਦੀ ਹੀ ਔਲਾਦ ਸੀ ਜਿਹਨੂੰ ਚੰਦਰਕਾਂਤ ਨੇ ਤਿਹਾੜ ਜੇਲ੍ਹ ਦੇ ਗੇਟ ਗੇਟ ਨੰਬਰ ਇੱਕ ਦੇ ਬਾਹਰ ਚਿੱਠੀ ਦੇ ਨਾਲ ਉਹਨੂੰ ਛੱਡ ਦਿੱਤਾ ਟੁਕੜੇ ਕਰ ਕਰਕੇ। ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਚੰਦਰਕਾਂਤ ਪੂਰੇ ਦੋ ਸਾਲ ਤੱਕ ਬਿਲਕੁਲ ਨਾਰਮਲ ਰਿਹਾ, ਉਹਨੇ ਕੋਈ ਵੀ ਕਤਲ ਨਹੀਂ ਕੀਤਾ। ਪਰ ਫਿਰ ਉਹਨੇ ਦੋ ਹਜ਼ਾਰ ਪੰਜ 'ਚ ਇੱਕ ਹੋਰ ਕਤਲ ਕੀਤਾ ਗੁੱਡੂ ਨਾਮ ਦੇ ਇਨਸਾਨ ਦਾ। ਉਹਨੇ ਹੱਤਿਆ ਸਿਰਫ ਇਸ ਕਰਕੇ ਕਰਤੀ ਕਿ ਉਹਨੂੰ ਗੁੱਡੂ ਦਾ ਗਾਂਜਾ ਪੀਣਾ ਬਿਲਕੁਲ ਵਧੀਆ ਨਹੀਂ ਸੀ ਲੱਗਦਾ। ਜਸਟ ਨਾਰਮਲ ਜਿਹੀ ਗੱਲ ਤੋਂ ਉਹਨੇ ਗੁੱਡੂ ਦਾ ਕਤਲ ਕਰ ਦਿੱਤਾ। ਗੁੱਡੂ ਦੀ ਲਾਸ਼ ਇੱਕ ਮੰਗੋਲਪੁਰੀ ਦੇ ਪਬਲਿਕ ਟਾਇਲਟ ਦੇ ਬਾਹਰ ਮਿਲੀ ਸੀ। ਦੋ ਹਜ਼ਾਰ ਛੇ 'ਚ ਚੰਦਰਕਾਂਤ ਨੇ ਆਪਣੇ ਹੀ ਦੋਸਤ ਅਮਿਲ ਅਮਿਤ ਮੰਡਲ ਨਾਮ ਦੇ ਇੱਕ ਇਨਸਾਨ ਦੀ ਹੱਤਿਆ ਕਰ ਦਿੱਤੀ, ਕਿਉਂਕਿ ਉਹਨੂੰ ਅਮਿਤ ਤੇ ਸ਼ੱਕ ਸੀ ਕਿ ਉਹ ਕੁੜੀਆਂ ਦੇ ਉੱਪਰ ਗਲਤ ਨਜ਼ਰ ਰੱਖਦਾ ਆ। ਅਮਿਤ ਮੰਡਲ ਨਾਮ ਦੇ ਹੀ ਵਿਅਕਤੀ ਦੀ ਲਾਸ਼ ਸੀ ਜੋ ਪੁਲਿਸ ਨੂੰ ਤਿਹਾੜ ਜੇਲ੍ਹ ਦੇ ਗੇਟ ਨੰਬਰ ਤਿੰਨ ਦੇ ਬਾਹਰ ਇੱਕ ਲੈਟਰ ਦੇ ਨਾਲ ਮਿਲੀ ਸੀ। ਅਮਿਤ ਮੰਡਲ ਨੂੰ ਮਾਰਨ ਤੋਂ ਬਾਅਦ ਹੀ ਚੰਦਰਕਾਂਤ ਨੇ ਪੁਲਿਸ ਵਾਲਿਆਂ ਦਾ ਮਜ਼ਾਕ ਉਡਾਉਣ ਕਰਕੇ ਉਹਨਾਂ ਨੂੰ ਫੋਨ ਵੀ ਕੀਤਾ ਸੀ। ਅਪ੍ਰੈਲ ਦੋ ਹਜ਼ਾਰ ਸੱਤ 'ਚ ਉਹਨੇ ਇੱਕ ਉਪੇਂਦਰ ਨਾਮ ਦੇ ਸ਼ਖਸ ਦਾ ਕਤਲ ਕਰਤਾ। ਉਹਨੂੰ ਬਸ ਇਹੀ ਡਾਊਟ ਸੀ ਕਿ ਉਸ ਉਪੇਂਦਰ ਦਾ ਅਫੇਅਰ ਉਸ ਦੀ ਕੁੜੀ ਦੀ ਕਿਸੇ ਦੋਸਤ ਦੇ ਨਾਲ ਆ। ਜਦੋਂ ਚੰਦਰਕਾਂਤ ਦਾ ਬਿਆਨ ਲਿਆ ਤੇ ਚੰਦਰਕਾਂਤ ਨੇ ਦੱਸਿਆ ਕਿ ਉਪੇਂਦਰ ਨੂੰ ਮਾਰਨ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਖੂਨ ਦੀ ਭਰੀ ਹੋਈ ਫਰਸ਼ ਦੇ ਉੱਪਰ ਹੀ ਬੈਠ ਅਤੇ ਰੋਟੀ ਖਾਂਦੇ ਹੋਏ ਹੀ ਉਸ ਦੀ ਲਾਸ਼ ਨੂੰ ਘੂਰਦਾ ਰਿਹਾ। ਖਾਣਾ ਖਾਣ ਤੋਂ ਬਾਅਦ ਚੰਦਰਕਾਂਤ ਉੱਠਿਆ ਤੇ ਉਹਨੇ ਉਪੇਂਦਰ ਦੀ ਲਾਸ਼ ਨੂੰ ਕਈ ਟੁਕੜਿਆਂ ਵਿੱਚ ਕੱਟਿਆ। ਬਾਅਦ ਵਿੱਚ ਇਹ ਪਤਾ ਚੱਲਿਆ ਕਿ ਉਪੇਂਦਰ ਦੇ ਹੀ ਟੁਕੜੇ ਦਿੱਲੀ ਦੇ ਕਈ ਜਗ੍ਹਾ ਤੋਂ ਫੈਲੇ ਹੋਏ ਮਿਲੇ ਸੀ। ਇਸ ਤੋਂ ਵੀ ਵੱਡਾ ਸ਼ੌਕਿੰਗ ਇੰਸੀਡੈਂਟ ਇੱਕ ਮਹੀਨੇ ਬਾਅਦ ਮਈ ਦੋ ਹਜ਼ਾਰ ਸੱਤ ਵਿੱਚ ਹੋਇਆ। ਉਸਨੇ ਆਪਣੇ ਦੋਸਤ ਦਲੀਪ ਨੂੰ ਸਿਰਫ ਇਸ ਕਰਕੇ ਮਾਰ ਦਿੱਤਾ ਕਿਉਂਕਿ ਉਹਨੇ ਚੰਦਰਕਾਂਤ ਦੇ ਕਮਰੇ ਵਿੱਚ ਨੌਨ ਵੈਜ ਖਾ ਕੇ ਜੂਠੀ ਥਾਲੀ ਨੂੰ ਉਸੇ ਟੇਬਲ ਉੱਤੇ ਰੱਖ ਦਿੱਤਾ। ਸਿਰਫ ਇਸ ਕਰਕੇ ਉਹਨੇ ਦਲੀਪ ਦਾ ਕਤਲ ਕਰ ਦਿੱਤਾ। ਦਲੀਪ ਦੀ ਲਾਸ਼ ਉਹ ਤੀਸਰੀ ਲਾਸ਼ ਸੀ ਜਿਹਨੂੰ ਤਿਹਾੜ ਜੇਲ੍ਹ ਦੇ ਬਾਹਰ ਉਹਨੇ ਬਾਊਂਡਰੀ ਵਿੱਚ ਰੱਖ ਦਿੱਤਾ। ਇਹ ਤੇ ਉਹੀ ਕਤਲ ਆ ਜਿਹੜੇ ਪੁਲਿਸ ਨੇ ਦਰਜ ਕੀਤੇ ਆ। ਉਸ ਦੇ ਪਿੰਡ ਵਾਲਿਆਂ ਦੇ ਮੁਤਾਬਿਕ ਤੇ ਉਹਨੇ ਹੋਰ ਵੀ ਬਹੁਤ ਕਤਲ ਕੀਤੇ ਆ। ਗੁਸਾਈ ਪਿੰਡ ਜਿੱਥੇ Chandrakanth shah ਦਾ ਬਚਪਨ ਬੀਤਿਆ ਸੀ, ਉੱਥੋਂ ਦੇ ਲੋਕ ਅੱਜ ਵੀ ਉਸ ਦੇ ਖੌਫ ਦੇ ਨਾਲ ਜੀਂਦੇ ਆ। ਚੰਦਰਕਾਂਤ ਦੇ ਕੇਸਾਂ ਤੋਂ ਇਹ ਪਤਾ ਚੱਲਦਾ ਪਿਆ ਸੀ ਕਿ ਕੋਈ ਵੀ ਗੱਲ ਇੰਨੀ ਵੱਡੀ ਨਹੀਂ ਸੀ ਜਿਹਦੇ ਕਰਕੇ ਉਹਨੇ ਆਪਣੇ ਦੋਸਤਾਂ ਦਾ ਕਤਲ ਕਰਤਾ। ਬਹੁਤ ਹੀ ਛੋਟੀ-ਛੋਟੀ ਗੱਲਾਂ ਕਰਕੇ ਉਹਨੇ ਆਪਣੇ ਸਾਥੀਆਂ ਦਾ ਕਤਲ ਕਰ ਦਿੱਤਾ ਸੀ। ਇਹੋ ਜਿਹੀਆਂ ਗੱਲਾਂ ਜਿੱਦਾਂ ਤੁਹਾਡੇ ਮੇਰੇ ਵਰਗੇ ਇਹੋ ਜਿਹੀਆਂ ਗੱਲਾਂ ਨੂੰ ਇਗਨੋਰ ਕਰਕੇ ਲਾਈਫ 'ਚ ਅੱਗੇ ਸਟੈਪ ਲੈਂਦੇ ਆ, ਪਰ ਉਹਨੇ ਇਹ ਗੱਲਾਂ ਛੋਟੀਆਂ-ਛੋਟੀਆਂ ਗੱਲਾਂ ਕਰਕੇ ਉਹਨੇ ਆਪਣੇ ਦੋਸਤਾਂ ਦਾ ਕਤਲ ਕਰ ਦਿੱਤਾ। ਜਿਵੇਂ ਆਪਾਂ ਦੇਖ ਦੇ ਪਏ ਸੀ ਕਿ ਮਤਲਬ Chandrakanth shah ਨੇ ਇੱਕ ਕਮਰੇ 'ਚ ਬੈਠ ਕੇ ਉੱਥੇ ਹੀ ਕਤਲ ਕਰਕੇ ਉੱਥੇ ਹੀ ਖਾਣਾ ਖਾਂਦਾ ਰਿਹਾ, ਉਹਨਾਂ ਦੀਆਂ ਫੋਟੋਆਂ ਕਲਿੱਕ ਕਰਦਾ ਪਿਆ। ਇੱਥੋਂ ਇਹ ਪਤਾ ਚੱਲਦਾ ਪਿਆ ਸੀ ਕਿ ਉਹ ਕਿੰਨਾ ਮੈਂਟਲੀ ਤੇ ਸਾਈਕੋ ਇਨਸਾਨ ਆ। ਚੰਦਰਕਾਂਤ ਦੇ ਹੱਥੋਂ ਤੇ ਬਹੁਤ ਕਤਲ ਹੋਏ ਆ, ਉਹਨੂੰ ਉਸ ਦੇ ਬਾਰੇ ਸਾਰੇ ਜਾਣਦੇ ਆ, ਪਰ ਉਹਦੇ ਹੱਥੋਂ ਬਚਣ ਵਾਲਾ ਇੱਕੋ ਇਨਸਾਨ ਸੀ, ਉਸ ਦੇ ਬਾਰੇ ਕੋਈ ਨਹੀਂ ਜਾਣਦਾ, ਜਿਸ ਦਾ ਨਾਮ ਹੈ ਯਾਦਵ, ਜਿਸ ਦੀ ਚੰਦਰਕਾਂਤ ਨਾਲ ਚੰਗੀ ਜਾਣ ਪਹਿਚਾਣ ਸੀ। ਇੱਕ ਦਿਨ ਚੰਦਰਕਾਂਤ ਨੇ ਯਾਦਵ ਨੂੰ ਆਪਣੇ ਘਰ ਬੁਲਾਇਆ। ਜਦੋਂ ਯਾਦਵ ਅੰਦਰ ਗਿਆ ਤੇ ਅੰਦਰ ਦਾ ਨਜ਼ਾਰਾ ਵੇਖ ਕੇ ਯਾਦਵ ਪੂਰੀ ਤਰ੍ਹਾਂ ਮਤਲਬ ਸ਼ੌਕਡ ਹੋ ਗਿਆ। ਉਹਨੇ ਦੇਖਿਆ ਕਿ ਰੂਮ 'ਚ, ਚੰਦਰਕਾਂਤ ਦੇ ਕਮਰੇ 'ਚ ਤਿੰਨ ਲੋਕ ਰੱਸੀਆਂ ਦੇ ਨਾਲ ਬੰਧੇ ਹੋਏ ਸੀ। ਉਹਨਾਂ ਦੀਆਂ ਅੱਖਾਂ ਵਿੱਚ ਸਾਫ਼-ਸਾਫ਼ ਡਰ ਵੀ ਨਜ਼ਰ ਆ ਰਿਹਾ ਸੀ। ਚੰਦਰਕਾਂਤ ਨੇ ਯਾਦਵ ਨੂੰ ਕਿਹਾ ਕਿ ਉਹਨੂੰ ਆਹ ਤਿੰਨਾਂ ਨੂੰ ਮਾਰਨ ਲਈ ਉਹਦੀ ਹੈਲਪ ਚਾਹੀਦੀ ਯਾਦਵ ਦੀ। ਪਹਿਲਾਂ ਤਾਂ ਯਾਦਵ ਪੂਰੀ ਤਰ੍ਹਾਂ ਟੋਟਲੀ ਬਲੈਂਕ ਹੋ ਗਿਆ, ਪਰ ਯਾਦਵ ਨੂੰ ਇਹ ਤੇ ਸਮਝ ਆ ਚੁੱਕੀ ਸੀ ਕਿ ਜੇ ਉਹਨੇ ਚੰਦਰਕਾਂਤ ਦੀ ਹੈਲਪ ਨਹੀਂ ਕੀਤੀ ਤੇ ਯਾਦਵ ਦਾ ਹਾਲ ਵੀ ਮਤਲਬ ਉਹਨਾਂ ਤਿੰਨਾਂ ਵਰਗਾ ਹੋਊਗਾ। ਯਾਦਵ ਦੇ ਦਿਮਾਗ ਵਿੱਚ ਬਹੁਤ ਇੱਕ ਗੁੱਡ ਆਈਡੀਆ ਆਇਆ। ਉਹਨੇ ਚੰਦਰਕਾਂਤ ਨੂੰ ਕਿਹਾ ਕਿ ਮੈਨੂੰ ਬਹੁਤ ਤੇਜ਼ ਭੁੱਖ ਲੱਗੀ ਆ। ਉਹ ਕਹਿੰਦਾ, ਮੈਂ ਤੇਰੀ ਹੈਲਪ ਫੇਰ ਹੀ ਕਰ ਪਾਊਂਗਾ ਜੇ ਮੈਨੂੰ ਕੁਝ ਖਾਣ ਨੂੰ ਮਿਲੇਗਾ। ਜਦੋਂ ਹੀ ਚੰਦਰਕਾਂਤ ਯਾਦਵ ਲਈ ਖਾਣਾ ਲੈਣ ਬਾਹਰ ਗਿਆ, ਯਾਦਵ ਨੇ ਉੱਥੇ ਫੁਰਤੀ ਵਿਖਾਈ। ਉਹਨੇ ਤਿੰਨਾਂ ਨੂੰ ਵੀ ਆਜ਼ਾਦ ਕਰ ਦਿੱਤਾ ਤੇ ਆਪ ਵੀ ਉੱਥੋਂ ਭੱਜ ਗਿਆ। Chandrakanth shah ਅੱਜ ਵੀ ਉਸੇ ਤਿਹਾੜ ਜੇਲ੍ਹ ਵਿੱਚ ਬੰਦ ਆ, ਜਿਸ ਜੇਲ੍ਹ ਦੇ ਬਾਹਰ ਉਹਨੇ ਲਾਸ਼ਾਂ ਰੱਖੀਆਂ ਸੀ। Thank you so much for watching our video ਤੇ ਪਲੀਜ਼ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਿਓ। ਜੇਕਰ ਤੁਸੀਂ ਸਾਡੀ ਵੀਡੀਓ ਫੇਸਬੁੱਕ ਪੇਜ ਤੇ ਵੀ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਵੱਧ ਤੋਂ ਵੱਧ ਫੋਲੋ ਕਰਿਓ। Thank you.